ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਗੁਰੂ ਨਾਨਕ ਦੇਵ ਜੀਆਂ ਨੇ ਆਪਾਂ ਨੂੰ ਉਪਦੇਸ਼ ਦਿੱਤਾ ਸੀ ਬਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਆਪਾਂ ਗੁਰੂ ਨਾਨਕ ਦੇਵ ਜੀਆਂ ਦੇ ਇਸ ਉਪਦੇਸ਼ ਨੂੰ ਕਿੰਨਾ ਕੁ ਮੰਨਦੇ ਆ ਇਹ ਤਾਂ ਆਪਾਂ ਸਾਰਿਆਂ ਨੂੰ ਪਤਾ, ਕਿਉਂਕਿ ਆਪਾਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਰੁੱਖਾਂ ਨੂੰ ਅੱਗ ਲਾ ਦਿੱਤੀ ਗਈ ਆ, ਕਿੰਨੇ ਅਸੀਂ ਅਣਗਹਿਲੀ ਕਰ ਰਹੇ ਹਾਂ। ਸੋ ਵੀਰੋ, ਸਮੇਂ-ਸਮੇਂ ਤੇ ਆਪਾਂ ਲਾਈਵ ਹੋ ਕੇ ਰੁੱਖਾਂ ਦੇ ਬਾਰੇ ਗੱਲ ਕਰੀਦੀ ਆ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਜਿਹੜੀ ਰੁੱਖਾਂ ਦੀ ਘਾਟ ਆ, ਕਿਉਂਕਿ ਆਪਣੀ ਪੰਜਾਬ ਦੀ ਧਰਤੀ ਤੇ ਜੇ ਮੰਨੀਏ ਵਿਗਿਆਨੀਆਂ ਦੀ ਅਤੇ ਕੁਦਰਤ ਦੇ ਨਿਯਮ ਅਨੁਸਾਰ ਜੋ ਬੱਤੀ ਪਰਸੈਂਟ ਜਿਹੜੇ ਰੁੱਖ ਨੇ ਉਹਨਾਂ ਦੀ ਜ਼ਰੂਰਤ ਆ, ਪਰ ਬਦਕਿਸਮਤੀ ਆਪਣੀ ਤੁਸੀਂ ਹੈਰਾਨ ਹੋਵੋਗੇ ਕਿ ਪੰਜ ਪਰਸੈਂਟ ਰਕਬੇ ਤੇ ਹੀ ਰੁੱਖ ਨੇ ਪੰਜਾਬ ਦੇ ਵਿੱਚ। ਤੇ ਆਹ ਤੁਹਾਨੂੰ ਬਾਜ਼ਾਰ ਦੇ ਵਿੱਚ ਵੀ ਦਿਖਾਉਂਦੇ ਆ, ਸੁਧਾਰ ਬਾਜ਼ਾਰ ਦੇ ਵਿੱਚ ਦੇਖੋ, ਗਰਮੀ ਦੇ ਵਿੱਚ ਕਿਤੇ ਵੀ ਕਿਸੇ ਨੂੰ ਕੋਈ ਆਪਣਾ ਬਾਈਕ, ਗੱਡੀ ਖੜਾਉਣ ਦੇ ਲਈ ਕਿਤੇ ਸੌ ਨਹੀਂ ਮਿਲਦੀ, ਕਿਤੇ ਵੀ ਕੋਈ ਰੁੱਖ ਨਹੀਂਗਾ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਦੇਖੋ ਕਿਸ ਤਰ੍ਹਾਂ ਧੁੱਪ ਦੇ ਵਿੱਚ ਜਿਹੜੀਆਂ ਆਪਣੀਆਂ ਕਾਰਾਂ, ਮੋਟਰਸਾਈਕਲ ਲੋਕਾਂ ਦੇ ਖੜੇ ਨੇ, ਜਦ ਕਿ ਦੁਕਾਨਦਾਰ ਭਰਾ ਦੇ ਵੱਲੋਂ ਜਿਹੜੇ ਰੁੱਖ ਨੇ ਉਹ ਆਪਣੀਆਂ ਦੁਕਾਨਾਂ ਦੇ ਅੱਗੇ ਲਾ ਸਕਦੇ ਨੇ। ਸੋ ਆਪਾਂ ਇਹਦੇ ਤੇ ਜ਼ਰੂਰ ਵਿਚਾਰ ਨੇ ਜਿਹੜੇ ਉਹ ਕਰਾਂਗੇ, ਸਮੇਂ-ਸਮੇਂ ਤੇ ਆਪਾਂ ਗੱਲ ਕਰਦੇ ਰਹੀਦਾ। ਉਹ ਜੇ ਕਹਿੰਦੇ ਹੁੰਦੇ ਆ ਸਿਆਣੇ ਵੀ ਪੱਥਰ ਦੇ ਉੱਪਰ ਵੀ ਬੂੰਦ ਪੈਂਦੀ ਰਹੇ ਤਾਂ ਪੱਥਰ ਵੀ ਪਿਘਲ ਜਾਂਦਾ। ਸੋ ਆਪਾਂ ਸਮੇਂ-ਸਮੇਂ ਤੇ ਪੰਜਾਬ ਸਰਕਾਰ ਨੂੰ ਜਿਹੜੇ ਸੁਝਾਅ ਨੇ ਉਹ ਦਿੰਦੇ ਰਹੀਦੇ ਨੇ, ਆਪਣਾ ਫਰਜ਼ ਵੀ ਬਣਦਾ, ਆਪਾਂ ਨਾਗਰਿਕ ਹਾਂ ਆਪਣੇ ਦੇਸ਼ ਦੇ। ਸੋ ਵੀਰੋ, ਸਾਲ ਕੁ ਪਹਿਲਾਂ ਵੀ ਆਪਾਂ ਜਿਹੜੀਆਂ ਲੈਟਰਾਂ ਨੇ ਉਹ ਪੰਜਾਬ ਸਰਕਾਰ ਨੂੰ ਪਾਈਆਂ ਸੀ, ਤੇ ਹੁਣ ਫੇਰ ਜੋ ਨਵੀਂ ਸਰਕਾਰ ਬਣੀ ਆ ਤੇ ਆਪਾਂ ਮੁੱਖ ਮੰਤਰੀ ਪੰਜਾਬ ਨੂੰ, ਉਹਨਾਂ ਦੇ ਜੋ ਪ੍ਰਿੰਸੀਪਲ ਸੈਕਟਰੀ ਨੇ ਉਹਨਾਂ ਨੂੰ, ਤੇ ਜੰਗਲਾਤ ਮਹਿਕਮੇ ਦੇ ਜਿਹੜੇ ਮੰਤਰੀ ਨੇ ਉਹਨਾਂ ਨੂੰ, ਤੇ ਜੰਗਲਾਤ ਵਿਭਾਗ ਨੂੰ, ਤੇ ਸਾਡੇ ਜ਼ਿਲ੍ਹੇ ਦੇ ਜੋ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਆਪਾਂ ਜਿਹੜੀਆਂ ਲੈਟਰਾਂ ਨੇ ਇਹ ਅੱਜ ਪਾ ਰਹੇ ਹਾਂ। ਤੇ ਇਹਦੇ ਵਿੱਚ ਸੁਝਾਅ ਇਹੀ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਨੇ, ਸੂਏ ਨੇ, ਡਰੇਨਾਂ ਨੇ, ਉਹਨਾਂ ਦੇ ਜਿਹੜੇ ਆਲੇ ਦੁਆਲੇ ਨੇ ਉਹ ਰੁੱਖਾਂ ਤੋਂ ਵਾਂਝੇ ਪਏ ਨੇ। ਕਿਤੇ ਵੀ ਤੁਹਾਨੂੰ ਸੜਕਾਂ ਦੇ ਆਲੇ ਦੁਆਲੇ ਕਿਤੇ ਰੁੱਖ ਨਹੀਂ ਦੇਖਣ ਨੂੰ ਮਿਲੂਗਾ। ਸੋ ਲੱਖਾਂ ਨਹੀਂ, ਜੇ ਆਪਾਂ ਕੈਲਕੂਲੇਸ਼ਨ ਕਰੀਏ ਕਰੋੜਾਂ ਦਰਖਤ ਨੇ ਜਿਹੜੇ ਉਹ ਲੱਗ ਸਕਦੇ ਨੇ ਸੜਕਾਂ ਦੇ ਆਲੇ ਦੁਆਲੇ।
ਕੁਝ ਦਿਨ ਪਹਿਲਾਂ ਅਸੀਂ ਇੱਧਰ ਬੁਢਲਾਡੇ ਸਾਈਡ ਗਏ, ਉਧਰ ਰਸਤੇ 'ਚ ਦੇਖਿਆ ਵੀ ਕਿਸ ਤਰ੍ਹਾਂ ਜਿਹੜੀਆਂ ਪਿੰਡਾਂ ਦੇ ਵਿੱਚ ਸੜਕਾਂ, ਲਿੰਕ ਸੜਕਾਂ ਨੇ, ਵੀ ਉਹਨਾਂ ਤੇ ਕਿਤੇ ਵੀ ਕਿਤੇ ਦੂਰ ਦੂਰ ਤੱਕ ਕਿਤੇ ਰੁੱਖ ਨਹੀਂ ਦੇਖਣ ਨੂੰ ਮਿਲਦਾ। ਸੋ ਇਹ ਜ਼ਰੂਰ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇੱਧਰ ਧਿਆਨ ਦੇਵੇ, ਕਿਉਂਕਿ ਆਮ ਲੋਕਾਂ ਦੇ ਵੱਸ ਦੀ ਗੱਲ ਨਹੀਂ। ਅਸੀਂ ਤਾਂ ਵੱਧ ਤੋਂ ਵੱਧ ਆਪਣੇ ਘਰੇ ਦੋ ਚਾਰ ਦਰਖਤ, ਦਸ ਦਰਖਤ ਲਾ ਲਾਂਗੇ, ਪਿੰਡ ਵਿੱਚ ਲਾ ਲਾਂਗੇ, ਪਰ ਲੇਕਿਨ ਜਿਹੜੀ ਇਹ ਤੀਹ ਬੱਤੀ ਪਰਸੈਂਟ ਦੇ ਥੱਲੇ ਰਕਬਾ ਲੈ ਕੇ ਆਉਣਾ ਪੰਜਾਬ ਦੇ ਵਿੱਚ, ਇਹ ਪੰਜਾਬ ਸਰਕਾਰ ਦੀ ਹੀ ਜ਼ਿੰਮੇਵਾਰੀ ਬਣਦੀ ਆ ਤੇ ਵੱਡੀ ਪੱਧਰ ਤੇ ਇਹ ਵੱਡਾ ਪ੍ਰੋਜੈਕਟ ਆ। ਤੇ ਮੈਂ ਇੱਕ ਸੁਝਾਅ ਹੋਰ ਵੀ ਦੇਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਜੇ ਕਿਸੇ ਉਹਨਾਂ ਦੇ ਸਲਾਹਕਾਰ ਕੋਈ ਇਹ ਸਾਡਾ ਲਾਈਵ ਦੇਖਦਾ ਹੋਵੇ ਤਾਂ ਉਹ ਜ਼ਰੂਰ ਮੁੱਖ ਮੰਤਰੀ ਪੰਜਾਬ ਤੱਕ ਸਾਡਾ ਸੁਝਾਅ ਦੇਣ। ਹਰਿਆਲੀ ਹੀ ਹਰਿਆਲੀ ਦਿਖਣ ਨੂੰ ਆਪਾਂ ਨੂੰ ਦਿਖੇ। ਹੁਣ ਦੇਖੋ, ਦੁਕਾਨਦਾਰ ਭਰਾਵਾਂ ਨੇ ਏਸੀ ਲਾਏ ਹੋਏ ਨੇ, ਆਪਣੇ ਘਰਾਂ ਵਿੱਚ ਏਸੀ ਲਾਏ ਹੋਏ ਨੇ। ਇਹ ਭਰਾਵੋ ਕੋਈ ਹੱਲ ਨਹੀਂਗਾ ਜਿਹੜੀ ਦਿਨੋਂ ਦਿਨ ਆਪਣੇ ਗਰਮੀ ਵੱਧ ਰਹੀ ਆ ਪੰਜਾਬ ਦੇ ਵਿੱਚ। ਸੋ ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਜ਼ਰੂਰ ਇੱਧਰ ਧਿਆਨ ਦੇਵੋ। ਜਿੱਥੇ ਵੀ ਤੁਹਾਨੂੰ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ ਮਿਲਦਾ, ਇਹ ਮੁੱਦਾ ਰੱਖੋ ਤੁਸੀਂ ਉਹਨਾਂ ਕੋਲੇ ਵੀ ਪੰਜਾਬ ਦੇ ਵਿੱਚ ਜਿਹੜੇ ਰੁੱਖ ਨੇ ਜੀ, ਇਹ ਵੱਧ ਤੋਂ ਵੱਧ ਲਗਾਏ ਜਾਣ। ਸੋ ਇਹੀ ਆ, ਆਪਾਂ ਇੰਨਾ ਹੀ ਕਰ ਸਕਦੇ ਆ। ਸੋ ਸਾਰਿਆਂ ਹੀ ਵੀਰਾਂ ਦਾ ਧੰਨਵਾਦ ਜਿਹੜੇ ਅਜਿਹੀਆਂ ਚੰਗੀਆਂ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਕਰਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ।